ਹੈਂ
ਇੱਥੇ ਸੱਚ ਝੂਠ ਕੌਣ ਪੁੱਛਦਾ ਹੈ?
ਸਤਿ ਸ੍ਰੀ ਅਕਾਲ ਵੀਰੋ, ਅੱਜ ਫੇਰ ਜਿਹੜਾ ਲਾਠੀ ਚਾਰਜ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵਰਕਰਾਂ ਨੂੰ ਤੇ ਜੇਲ੍ਹ ਲਿਜਾਇਆ ਜਾ ਰਿਹਾ।
ਬਾਹਲਾ ਖਾਂਦੇ ਆ, ਜਿਹੜਾ ਦੋ ਨੰਬਰ 'ਚ ਪੈਸਾ ਆਉਂਦਾ ਉਹ।
ਆਪਾਂ ਕਰਦੇ ਹਾਂ ਗੱਲਬਾਤ, ਬੁਲੰਦ ਹੌਸਲੇ ਆ। ਕੀ ਹਾਲ ਹੈ ਜੀ?
ਹਾਂਜੀ ਠੀਕ ਹੈ ਜੀ, ਦੱਸੋ ਜੀ।
ਤੇ ਕੀ ਕਹਿਣਾ ਚਾਹੁੰਦੇ ਅੱਜ?
ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹਣਾ, ਜੋ ਲਗਭਗ ਢਾਈ ਮਹੀਨਿਆਂ ਤੋਂ ਚੌਕ ਆਦਰਸ਼ ਸਕੂਲ ਦੇ ਅੱਗੇ ਧਰਨਾ ਲੱਗਿਆ ਹੋਇਆ ਸੀ, ਅਧਿਆਪਕਾਂ ਵੱਲੋਂ, ਮਾਪਿਆਂ ਵੱਲੋਂ ਧਰਨਾ ਲਾਇਆ ਗਿਆ ਸੀ। ਬੱਚਿਆਂ ਨੂੰ ਕਿਤਾਬਾਂ ਨਹੀਂ ਦਿੱਤੀਆਂ ਜਾ ਰਹੀਆਂ, ਵਰਦੀਆਂ ਨਹੀਂ ਦਿੱਤੀਆਂ ਜਾ ਰਹੀਆਂ, ਬੱਚਿਆਂ ਨੂੰ ਪਾਣੀ ਦਾ ਪ੍ਰਬੰਧ ਨਹੀਂ, ਬੱਚਿਆਂ ਨੂੰ ਮਿਡ ਡੇ ਮੀਲ ਦਾ ਚੰਗਾ ਢੰਗ ਪ੍ਰਬੰਧ ਨਹੀਂ, ਕੋਚਿੰਗ ਦੇ ਪੈਸੇ ਜਿਹੜੇ ਆਉਂਦੇ ਆ ਉਹ ਨਹੀਂ ਬੱਚਿਆਂ ਨੂੰ ਕੋਚਿੰਗ ਦਿੱਤੀ ਜਾ ਰਹੀ, ਅਤੇ ਨਾਲ ਟੀਚਰਾਂ ਦੀਆਂ ਤਨਖਾਹਾਂ ਵਿੱਚੋਂ ਕੱਟ ਲਾਏ ਜਾ ਰਹੇ ਨੇ। ਉਸ ਤੋਂ ਬਾਅਦ ਜੋ ਪ੍ਰਸ਼ਾਸਨ ਨੇ ਇਨਕੁਆਇਰੀਆਂ ਦੇ ਵਿੱਚ ਮੈਨੇਜਮੈਂਟ ਨੂੰ ਦੋਸ਼ੀ ਪਾਇਆ ਗਿਆ ਹੈਗਾ, ਫਿਰ ਵੀ ਮੈਨੇਜਮੈਂਟ ਦਾ ਪ੍ਰਸ਼ਾਸਨ ਪੱਖ ਪੂਰ ਰਿਹਾ। ਡੀਸੀ ਬਠਿੰਡੇ ਨੇ ਮੰਨ ਚੁੱਕਿਆ ਵੀ ਇਹ ਪ੍ਰਸ਼ਾਸਨ ਨੇ ਘਪਲੇ ਕੀਤੇ, ਮੈਨੇਜਮੈਂਟ ਨੇ ਘਪਲੇ ਕੀਤੇ ਹੋਏ ਨੇ। ਇਹਦੇ ਵਿੱਚ ਦੋਸ਼ੀ ਪਾਉਣ ਦੇ ਬਾਵਜੂਦ ਵੀ ਅੱਜ ਉਹਨਾਂ ਟੀਚਰਾਂ ਨੂੰ, ਉਹਨਾਂ ਬੱਚਿਆਂ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ, ਜਦ ਕਿ ਫਿਰ ਵੀ ਮੈਨੇਜਮੈਂਟ ਜਿਹੜੀ ਦੋਸ਼ੀ ਹੈ, ਘਪਲੇ ਕਰਨ ਵਾਲੀ ਮੈਨੇਜਮੈਂਟ ਹੈ, ਉਹਦੇ ਪੱਖ ਦੇ ਵਿੱਚ ਪ੍ਰਸ਼ਾਸਨ ਭੁਗਤ ਰਿਹਾ। ਪਹਿਲਾਂ ਸਵੇਰੇ ਛੇ ਵਜੇ ਅਧਿਆਪਕਾਂ ਨੂੰ ਚੱਕ ਕੇ ਥਾਣੇ ਦੇ ਵਿੱਚ ਬੰਦ ਕੀਤਾ ਗਿਆ ਤੇ ਉੱਥੋਂ ਕੁਝ ਸਾਡੇ ਵਰਕਰਾਂ ਨੂੰ ਗ੍ਰਿਫਤਾਰ ਕਰਕੇ ਬੰਦ ਕੀਤਾ ਗਿਆ ਥਾਣੇ 'ਚ। ਜਦੋਂ ਅਸੀਂ ਉਹਨਾਂ ਨੂੰ ਛਡਾਉਣ ਲਈ ਥਾਣੇ ਆਏ ਤਾਂ ਸਾਡੇ ਜਿੰਨੇ ਵੀ ਜਥੇਬੰਦੀਆਂ ਦੇ, ਭਰਾਤਰੀ ਜਥੇਬੰਦੀਆਂ ਦੇ ਭਾਈਚਾਰਾ ਹੋਰ ਜੋ ਵੀ ਸਾਡੇ ਨਾਲ ਆਇਆ ਸੀ, ਉਹਨਾਂ ਸਾਰਿਆਂ ਨੂੰ ਬੱਸਾਂ ਦੇ ਵਿੱਚ ਬੰਦ ਕਰਕੇ ਹੁਣ ਕਿਹੜੇ ਪਾਸੇ ਲੈ ਕੇ ਜਾ ਰਹੇ ਆ, ਜਦ ਕਿ ਰਾਮਪੁਰੇ ਤੋਂ ਗਿੱਲ ਗਿੱਲ ਥਾਣੇ ਦੇ ਵਿੱਚੋਂ ਸਦਰ ਰਾਮਪੁਰਾ ਥਾਣਾ ਵੱਜਦਾ, ਉਹਦੇ ਵਿੱਚੋਂ ਹੁਣ ਬਠਿੰਡੇ ਨੂੰ ਲੈ ਕੇ ਜਾ ਰਹੇ ਨੇ। ਅੱਗੇ ਕਿੱਥੇ ਲੈ ਕੇ ਜਾਣਗੇ, ਕਿੱਥੇ ਨਹੀਂ ਲੈ ਕੇ ਜਾਣਗੇ, ਇਹ ਇਹਨਾਂ ਪ੍ਰਸ਼ਾਸਨ ਵਾਲਿਆਂ ਨੂੰ ਪਤਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਾਨੂੰ ਜੇਲ੍ਹ ਦੇ ਵਿੱਚ ਵੀ ਅੱਜ ਭੇਜ ਦਿੰਦੇ ਆ, ਤਾਂ ਜਦੋਂ ਅਸੀਂ ਬਾਹਰ ਆ ਗਏ, ਅੱਜ ਆ ਜਾਈਏ ਬਾਹਰ, ਕੱਲ੍ਹ ਨੂੰ ਆ ਜਾਈਏ, ਮਹੀਨੇ ਨੂੰ ਆ ਜਾਈਏ, ਛੇ ਮਹੀਨਿਆਂ ਨੂੰ ਆ ਜਾਈਏ, ਆ ਕੇ ਫੇਰ ਉਸ ਮੈਨੇਜਮੈਂਟ ਦੇ ਨਾਲ ਇਸੇ ਤਰ੍ਹਾਂ ਹੀ ਸੰਘਰਸ਼ ਲੜਾਂਗੇ। ਉਸ ਮੈਨੇਜਮੈਂਟ ਨੂੰ ਇਸ ਸਕੂਲ ਦੇ ਵਿੱਚ ਅਸੀਂ ਰਹਿਣ ਨਹੀਂ ਦੇਵਾਂਗੇ। ਇਹ ਇਹ ਪੰਜਾਬ ਸਰਕਾਰ ਨੂੰ ਅਸੀਂ ਤੇ ਇਹ ਡੀਸੀ ਬਠਿੰਡੇ ਨੂੰ ਚੈਲੰਜ ਕਰਦੇ ਆ ਇਸ ਗੱਲ ਦਾ, ਕੰਧ ਤੇ ਲਿਖਿਆ ਪੜ੍ਹ ਲਵੇ, ਕਦੇ ਸਰਕਾਰਾਂ ਹਕੂਮਤਾਂ ਜਿੱਤੀਆਂ ਨਹੀਂ ਐ, ਤੇ ਜਦੋਂ ਜਿੱਤਦਾ ਲੋਕਾਂ ਦਾ ਏਕਾ, ਲੋਕ ਲੋਕ ਜਿੱਤਦੇ ਹੁੰਦੇ ਨੇ, ਸਰਕਾਰਾਂ ਨਾਲੋਂ ਲੋਕ ਵੱਡੇ ਹੁੰਦੇ ਨੇ, ਕਦੇ ਵੀ ਲੋਕ ਹਾਰਦੇ ਨਹੀਂ। ਇਸ ਕਰਕੇ ਅਸੀਂ ਇਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ, ਇਹ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਜੇ ਕਿਤੇ ਤੁਹਾਡੀਆਂ ਡਾਂਗਾਂ ਦੇ ਨਾਲ ਅਸੀਂ ਦਬਾਏ ਜਾਂਦੇ ਹੁੰਦੇ ਤਾਂ ਅੰਗਰੇਜ਼ਾਂ ਨੇ ਜਲਿਆਂ ਵਾਲਾ ਖੂਹ ਭਰਤਾ ਸੀ ਗੋਲੀਆਂ ਮਾਰ-ਮਾਰ ਕੇ, ਤਾਂ ਫਿਰ ਅੱਜ ਅੰਗਰੇਜ਼ਾਂ ਦਾ ਰਾਜ ਹੋਣਾ ਸੀ ਇੱਥੇ, ਇਹ ਤੁਹਾਡੇ ਕਾਲੇ ਅੰਗਰੇਜ਼ਾਂ ਦਾ ਰਾਜ ਨਹੀਂ ਸੀ ਹੋਣਾ। ਇਸ ਕਰਕੇ ਤੁਹਾਨੂੰ ਅਸੀਂ ਇਸ ਗੱਲ ਤੋਂ ਵਾਰਨਿੰਗ ਦਿੰਨੇ ਆ ਤਾਂ ਕਿ ਇਸ ਕੰਧ ਤੋਂ ਲਿਖਿਆ ਪੜ੍ਹ ਲਓ। ਜੇ ਅੰਗਰੇਜ਼ ਐਡੇ ਤਕੜੇ ਹੁੰਦੇ, ਇੱਥੋਂ ਭਾਰਤ ਚੋਂ ਜਾਂਦੇ ਨਹੀਂ ਸੀ। ਤੇ ਇਸ ਕਰਕੇ ਤੁਸੀਂ ਵੀ ਆਪਣੇ ਆਪ ਨੂੰ ਸਮਝ ਲਵੋ। ਲੋਕਾਂ ਲੋਕਾਂ ਦਾ ਏਕਾ ਵੱਡਾ ਹੁੰਦਾ, ਲੋਕ ਏਕਤਾ ਵੱਡੀ ਹੁੰਦੀ ਆ।
ਹੁਣ ਗੱਲਬਾਤ ਕਰਦੇ ਹਾਂ ਸਾਡੇ ਬਾਬੇ ਨਾਲ। ਕੀ ਹਾਲ ਆ ਬਾਬਾ? ਤੇ ਤੁਸੀਂ ਵੀ ਅੱਜ ਫਿਰ ਜੇਲ੍ਹ ਜਾ ਰਹੇ ਹੋ?
ਬਠਿੰਡੇ ਨੂੰ ਲਿਜਾ ਰਹੇ ਆ। ਇੱਥੇ ਆਪਣਾ ਸਕੂਲ ਦਾ ਉਹ ਸੀਗਾ ਆਪਣਾ ਰੌਲਾ, ਉੱਥੇ ਧਰਨੇ 'ਚ ਬੈਠੇ ਸੀ।
ਤੇ ਅੱਜ ਫਿਰ ਬਾਬਾ ਚੜ੍ਹਦੀ ਕਲਾ ਚ ਹੈ?
ਹਾਂਜੀ ਹਾਂਜੀ, ਚੜ੍ਹਦੀ ਕਲਾ 'ਚ ਹੀ ਰਹਾਂਗੇ। ਜਦੋਂ ਆ ਗਏ ਫੇਰ ਫੇਰ ਇਹ ਵੀ ਜਿਵੇਂ ਚੱਲੂ ਕੰਮ, ਜੇ ਨਾ ਕੋਈ ਹੱਲ ਹੋਇਆ ਬਾਈ।
ਤੁਸੀਂ ਦੇਖ ਰਹੇ ਹੋ ਸਾਡੇ ਜੋ ਬਜ਼ੁਰਗ ਨੇ, ਜਿਹੜੇ ਤੁਸੀਂ ਦੇਖ ਰਹੇ ਹੋ ਅੱਜ ਲਗਾਤਾਰ ਦੇ ਵਿੱਚ ਲਗਾਤਾਰ ਵਿੱਚ ਤੁਸੀਂ ਦੇਖ ਰਹੇ ਹੋ ਤੇ ਜਿਹੜਾ ਬਠਿੰਡਾ ਡਿਪਟੀ ਸਾਹਿਬ ਨੇ ਅੱਜ ਜੋ ਧਰਨਾ ਲੱਗ ਗਿਆ ਸੀਗਾ ਟੀਚਰ ਭੈਣਾਂ ਨੂੰ ਛਡਾਉਣ ਵਾਸਤੇ, ਉਸ ਸੰਬੰਧ ਵਿੱਚ, ਤੇ ਅੱਜ ਸਾਨੂੰ ਜੇਲ੍ਹ ਵਾਸਤੇ ਭੇਜਿਆ ਜਾ ਰਿਹਾ। ਤੇ ਤੁਸੀਂ ਦੇਖ ਰਹੇ ਹੋ ਬਠਿੰਡਾ ਹਾਈ ਕੋਰਟ ਜਿਹੜਾ ਜੇਲ੍ਹ ਜਾ ਰਿਹਾ।